Good evening to all of you. ਮੈਂ ਦੱਸਣਾ ਚਾਹਾਂਗਾ ਜੀ, ਅੱਜ ਕੀਆ ਦੀ ਕੈਰਨ ਕਲੈਵਿਸ ਲਾਂਚ ਹੋਈ ਹੈ। ਮੈਂ ਸਭ ਤੋਂ ਪਹਿਲੇ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸਟਾਫ ਨੂੰ, ਸਾਰੇ ਟੀਮ ਮੈਂਬਰਸ ਨੂੰ ਇਹਦੇ ਲਈ ਬਹੁਤ ਬਹੁਤ ਵਧਾਈ ਦੇਣਾ ਚਾਹਾਂਗਾ ਜੀ। ਕੀਆ ਦਾ ਇੱਕ ਨਵਾਂ ਕਨਸੈਪਟ ਆਇਆ ਸਰ, ਕੀਆ ਕੈਰਨਸ। ਆਪਾਂ ਆਲਰੇਡੀ ਇਹਦੇ ਵਿੱਚ 7 ਸੀਟਰ ਦੇ ਵਿੱਚ ਆ ਰਹੀ ਸੀ। ਅੱਜ ਕੀਆ ਦੀ ਇੱਕ ਨਵੀਂ ਕੈਰਨਸ ਕਲੈਵਿਸ ਨਾਲ ਇਹਦੇ ਵਿੱਚ ਅਪਗ੍ਰੇਡਡ ਮਾਡਲ ਆਇਆ ਹੈ। ਇਹਦੇ ਵਿੱਚ ਸਾਨੂੰ ਤਿੰਨ ਤਰ੍ਹਾਂ ਦੇ ਇੰਜਨ ਆਏ ਨੇ ਸਰ। ਇਹਦੇ ਵਿੱਚ ਸਾਨੂੰ ਪੈਟਰੋਲ ਇੰਜਨ ਮਿਲ ਜਾਏਗਾ ਜੀ, ਇਹਦੇ ਵਿੱਚ ਸਾਨੂੰ ਡੀਜ਼ਲ ਇੰਜਨ ਮਿਲ ਜਾਏਗਾ, ਪਲੱਸ ਇਹਦੇ ਵਿੱਚ ਸਾਨੂੰ ਪੈਟਰੋਲ ਟਰਬੋ ਇੰਜਨ ਵੀ ਮਿਲ ਜਾਏਗਾ। ਅਗਰ ਆਪਾਂ ਪਹਿਲਾਂ ਗੱਲ ਕਰੀਏ, ਪਹਿਲਾਂ ਸਾਡੇ ਕੋਲ ਪੈਟਰੋਲ ਤੇ ਡੀਜ਼ਲ ਦੋਨੋਂ ਇੰਜਨ ਆ ਰਹੇ ਸੀ, ਬਟ ਐਜ਼ ਆਫ ਨਾਓ ਹੁਣ ਆਪਾਂ ਗੱਲ ਕਰ ਰਹੇ ਹਾਂ ਤੇ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਉਹ ਜਿਹੜੀਆਂ ਆਪਸ਼ਨ ਸਾਨੂੰ ਪੈਟਰੋਲ, ਡੀਜ਼ਲ ਔਰ ਪੈਟਰੋਲ ਟਰਬੋ ਦੇ ਵਿੱਚ ਆ ਗਈਆਂ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਸਰ, ਸਾਨੂੰ ਇਹਦੇ ਵਿੱਚ ਜਿਹੜੀ ਹੈ ਡੂਅਲ ਪੈਨੋਰਾਮਿਕ ਸਨਰੂਫ ਆ ਗਈ ਹੈ ਸਰ, ਲੈਦਰ ਸੀਟਸ, ਅਲੋਏ ਵੀਲ ਆ ਜਾਣਗੇ ਸਰ, ਲਗਜ਼ਰੀ ਫੀਲਸ ਤੁਹਾਨੂੰ ਇਹਦੇ ਵਿੱਚ ਪੂਰੀਆਂ ਮਿਲਣਗੀਆਂ। ਅਗਰ ਸੇਫਟੀ ਵਾਈਜ਼ ਗੱਲ ਕਰੀਏ ਸਰ, ਜਿਹੜੇ ਇਹਦੇ 18 ਸੇਫਟੀ ਫੀਚਰਸ ਹੈਗੇ ਨੇ, ਉਹ ਆਪਣੇ ਮਾਡਲ 1 ਤੋਂ ਲੈ ਕੇ ਮਾਡਲ ਐਂਡ ਤੱਕ ਜਿਹੜੇ ਵੀ ਮਾਡਲਸ ਆ ਰਹੇ ਨੇ ਇਹਦੇ ਵਿੱਚ, ਸਾਰੇ ਦੇ ਸਾਰੇ ਮਾਡਲਸ ਦੇ ਵਿੱਚ ਤੁਹਾਨੂੰ ਇਹ 18 ਦੇ 18 ਸੇਫਟੀ ਮਿਲਣਗੇ। ਅਪਾਰਟ ਫਰੋਮ that, ਅਗਰ ਆਪਾਂ ਗੱਲ ਕਰੀਏ, ਜਿਵੇਂ ਟੈਕਨੋਲੋਜੀ ਦਾ ਜ਼ਮਾਨਾ ਜੀ, ਟੈਕਨੋਲੋਜੀ ਦੇ ਨਾਲ ਨਾਲ ਕੀਆ ਕਦੀ ਵੀ ਟੈਕਨੋਲੋਜੀ ਤੋਂ ਪਿੱਛੇ ਨਹੀਂ ਰਿਹਾ। ਟੈਕਨੋਲੋਜੀ ਦੇ ਵਿੱਚ ਕੀਆ ਦੇ ਵਿੱਚ ਤੁਹਾਨੂੰ ਐਡਾਸ ਲੈਵਲ 2 ਦਾ ਸਿਸਟਮ ਮਿਲ ਜਾਏਗਾ। ਅਡਾਸ ਲੈਵਲ 2 ਦੇ ਸਾਰੇ ਫੀਚਰ ਇਹਦੇ ਵਿੱਚ ਨਾਲ ਨਾਲ ਤੁਹਾਨੂੰ ਉਹ ਮਿਲ ਜਾਣਗੇ।
ਕੰਪੇਅਰ ਕਰੀਏ ਇਸ ਰੇਂਜ ਦੇ ਵਿੱਚ ਬਾਕੀ ਗੱਡੀਆਂ ਨਾਲੋਂ ਤਾਂ ਕਿਸ ਤਰ੍ਹਾਂ ਹੋ ਰਿਹਾ?
ਸਰ, ਜੇਕਰ ਤੁਸੀਂ ਬਾਕੀ ਰੇਂਜ ਦੇ ਵਿੱਚ ਕੰਪੇਅਰ ਕਰਦੇ ਹੋ, ਤੁਸੀਂ ਬਾਕੀ ਇਹਦੇ ਵਿੱਚ ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਉਹ ਆਰਟੀਗਾ ਦਾ ਸੈਗਮੈਂਟ ਆਉਂਦਾ, ਲੇਕਿਨ ਉਹ ਇਸ ਸੈਗਮੈਂਟ ਦੇ ਨਾਲ ਕਦੀ ਕੰਪੇਅਰ ਨਹੀਂ ਹੋ ਪਾਏਗਾ। ਇਸ ਸੈਗਮੈਂਟ ਦੇ ਵਿੱਚ ਅਗਰ ਆਪਾਂ ਗੱਲ ਕਰੀਏ, this is the only car in this budget which you will get with the complete features.
Sir, ਜੇ ਸ਼ਹਿਰ ਦੀ ਗੱਲ ਕਰੀਏ, ਖਾਸ ਕਰ ਅੰਮ੍ਰਿਤਸਰ ਦੇ ਵਿੱਚ ਮਾਈਲੇਜ ਦੀ ਗੱਲ ਕਰੀਏ ਜਾਂ ਹੋਰ ਤਰ੍ਹਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਅਲੱਗ ਸਭ ਨੂੰ ਪੇਸ਼ ਕਰਦੀ ਹੈ?
ਸਰ, ਮਾਈਲੇਜ ਦੀ ਅਗਰ ਆਪਾਂ ਗੱਲ ਕਰੀਏ, definitely sir, being as a middle class customer ਔਰ ਬੀਇੰਗ ਐਜ਼ ਅ ਕਸਟਮਰ, ਜੋ ਮੇਰੀ ਸਭ ਤੋਂ ਪਹਿਲੀ ਸੋਚ ਰਹਿੰਦੀ ਹੈ, ਉਹ ਮਾਈਲੇਜ ਦੀ ਰਹਿੰਦੀ ਹੈ। ਮਾਈਲੇਜ ਜੇ ਮੈਂ ਇਹਦੀ ਗੱਲ ਕਰਾਂ ਸਰ, ਜਿਹੜੀ ਪੈਟਰੋਲ ਦੇ ਵਿੱਚ ਜਿਹੜੀ ਹੈਗੀ, ਉਹ ਤੁਹਾਨੂੰ 17 ਟੂ 18 ਦੀ ਮਾਈਲੇਜ ਇਹਦੀ ਰਹੇਗੀ। ਤੇ ਅਗਰ ਆਪਾਂ ਹਾਈਵੇ ਦੇ ਉੱਤੇ ਚੱਲ ਰਹੇ ਹਾਂ, it will be the 18 plus. As Carens ਦੇ ਨਾਲ ਸਾਨੂੰ ਜਿਹੜਾ ਇਹਦਾ ਫੀਡਬੈਕ ਬਹੁਤ ਅੱਛਾ ਰਿਹਾ ਵਾ। ਕੈਰਨਸ ਦੇ ਵਿੱਚ ਵੀ ਜਿਹੜੇ ਕਸਟਮਰ ਨੇ ਇਹਦੀ 20 ਪਲੱਸ ਤੱਕ ਐਵਰੇਜ ਲੈ ਕੇ ਗਏ ਨੇ। ਨਾਓ ਅਗਰ ਆਪਾਂ ਡੀਜ਼ਲ ਦੇ ਦੀ ਗੱਲ ਕਰੀਏ, ਡੀਜ਼ਲ ਦੇ ਵਿੱਚ ਸਾਡੀ ਜਿਹੜੀ ਐਵਰੇਜ ਹੈਗੀ ਹੈ ਸਰ, ਉਹ 23, 24 ਦੇ ਨਾਲ ਨਾਲ ਇਹਦੀ ਕਲੇਮ ਕਰਦੀ ਹੈ।
ਵੇਰੀਐਂਟ ਚ ਵੀ ਹੈ?
ਸਰ, ਬਿਲਕੁਲ, ਇਹ ਸਾਡੇ ਕੋਲ ਆਟੋਮੈਟਿਕ 'ਚ ਵੀ ਆਏਗੀ ਸਰ, ਮੈਨੂਅਲ 'ਚ ਵੀ ਮਿਲ ਜਾਏਗੀ ਜੀ।
ਡੀਜ਼ਲ ਪੈਟਰੋਲ ਦੋਨੋਂ?
Diesel petrol sir.
Booking start ਹੈ?
ਬੁਕਿੰਗ ਸਰ ਇਹਦੀ ਸਟਾਰਟ ਹੈਗੀ ਜੀ। ਈਵਨ ਅਗਰ ਆਪਾਂ ਬੁਕਿੰਗਸ ਦੀ ਗੱਲ ਕਰੀਏ, ਆਲਰੇਡੀ ਸਾਡੇ ਕੋਲ 50 ਪਲੱਸ ਬੁਕਿੰਗਸ ਇਹਦੀਆਂ ਜਿਹੜੀਆਂ ਹੋ ਚੁੱਕੀਆਂ ਨੇ ਸਰ। ਮੈਂ ਤੇ ਇਹੀ ਆਪਣੇ ਸ਼ਹਿਰ ਵਾਸੀਆਂ ਨੂੰ ਕਹਾਂਗਾ, ਜਿੰਨੀ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਕਰਵਾਓ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡੀ ਜਿਹੜੀ ਰਿਕੁਆਇਰਮੈਂਟ ਹੈ ਉਹਨੂੰ ਫੁੱਲਫਿਲ ਕਰ ਸਕੀਏ।
Colour option sir?
Colour option ਦੀ ਗੱਲ ਕਰੀਏ ਸਰ, ਅੱਠ ਤਰ੍ਹਾਂ ਦੇ ਕਲਰ ਦੇ ਵਿੱਚ ਇਹਦੇ ਵਿੱਚ ਅਵੇਲੇਬਲ ਹੈ। ਜੇ ਆਪਾਂ ਗੱਲ ਕਰੀਏ, ਇਹਦੇ ਵਿੱਚ ਵਾਈਟ ਵੀ ਦੋ ਤਰ੍ਹਾਂ ਨਾਲ ਆਏਗਾ ਸਰ, ਉਸ ਤੋਂ ਬਾਅਦ ਗ੍ਰੇ ਆ ਜਾਏਗਾ ਜੀ, ਸਿਲਵਰ ਆ ਜਾਏਗਾ ਸਰ, ਉਸ ਤੋਂ ਬਾਅਦ ਬਲੈਕ ਆ ਜਾਏਗਾ, ਮੈਟੈਲਿਕ ਕਲਰ ਆਏ ਨੇ ਸਰ ਸਾਰੇ, ਬਲੂ ਸ਼ੇਡ ਮਿਲ ਜਾਏਗੀ ਸਰ। ਇਹਦੇ ਵਿੱਚ ਅੱਠ ਕਲਰਸ ਦੇ ਨਾਲ ਇਹ ਲਾਂਚ ਹੋਈ ਹੈ ਸਰ।
ਜੇ ਤੁਸੀਂ ਸਰ, ਗੀਤਾਂਸ਼ ਕੀਆ ਨਿਊਲੀ ਓਪਨ ਸ਼ੋਰੂਮ ਹੈ ਸਰ, 3 ਮਹੀਨੇ ਹੋ ਗਏ ਨੇ ਅੰਮ੍ਰਿਤਸਰ ਦੇ ਵਿੱਚ, ਕੋਰਟ ਰੋਡ ਅੰਮ੍ਰਿਤਸਰ ਦੇ ਵਿੱਚ ਸ਼ੋਰੂਮ ਹੈ। ਅਪਾਰਟ ਫਰੋਮ ਕੈਰਨ, ਕੀਆ ਦਾ ਕਿਸੇ ਵੀ ਪ੍ਰੋਡਕਟ ਦੇ ਲਈ ਤੁਸੀਂ ਆਣਾ ਹੋਵੇ ਸਰ, ਤੁਸੀਂ ਕੀਆ ਸ਼ੋਰੂਮ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਸਾਡੇ ਕੋਲ ਸੈਲਟੋਸ, ਸੈਰੋਸ, ਸੋਨੇਟ, ਕੈਰਨਸ, ਨਾਓ ਕੈਰਨ ਕਲੈਵਿਸ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ EV6, ਜਿਹੜੇ ਸਾਡੇ ਪ੍ਰੋਡਕਟ ਨੇ ਉਹ ਵੀ ਸਾਡੇ ਕੋਲ ਇੱਥੇ ਅਵੇਲੇਬਲ ਹੈਗੇ ਨੇ। ਸਾਡੀ ਵਰਕਸ਼ਾਪ ਜਿਹੜੀ ਹੈਗੀ ਆ, ਉਹ ਵੀ ਅੰਮ੍ਰਿਤਸਰ ਦੇ ਵਿੱਚ ਹੀ ਅਵੇਲੇਬਲ ਹੈਗੀ ਹੈ ਸਰ। ਵੇਰਕਾ ਬਾਈਪਾਸ ਦੇ ਉੱਪਰ ਸਾਡੀ ਵਰਕਸ਼ਾਪ ਅਵੇਲੇਬਲ ਹੈ, near DAV Public School sir. Any time ਕੋਈ ਵੀ ਕੀਆ ਕੋਈ ਸਰਵਿਸ ਰਿਕੁਆਇਰਮੈਂਟ ਹੋਵੇ, ਉੱਥੇ ਵਿਜ਼ਿਟ ਕਰ ਸਕਦੇ ਨੇ sir. All spare parts will be available there.